ਭਾਈ ਮੰਝ ਜੀ, ਜਿਨ੍ਹਾਂ ਦਾ ਪਹਿਲਾ ਨਾਮ ਤੀਰਥਾ ਸੀ, ਇਹ ਪੀਰਾਂ ਨੂੰ ਮੰਨਦੇ ਸੀ। ਇਹਨਾਂ ਦੇ ਘਰ ਸਖੀ ਸਰਵਰ ਦਾ ਪੀਰਖਾਨਾ ਵੀ ਸੀ। ਭਾਈ ਤੀਰਥਾ ਪਿੰਡ ਦਾ ਚੌਧਰੀ ਸੀ। ਚੌਧਰੀ ਮਤਲਬ ਉਸ ਸਮੇਂ ਪਿੰਡ ਦਾ ਸਭ ਤੋਂ ਤਰਨਾਟ ਬੰਦਾ ਜਾਂ ਸਰਪੰਚ ਬੰਦਾ ਵੀ ਕਹਿ ਸਕਦੇ ਹਾਂ ਇਹਨੂੰ। ਭਾਈ ਮੰਝ ਤੀਰਥਾ ਜੀ ਪਿੰਡ ਕੰਗਮਾਈ, ਜ਼ਿਲ੍ਹਾ ਹੁਸ਼ਿਆਰਪੁਰ ਦੇ ਰਹਿਣ ਵਾਲੇ ਸਨ। ਤੀਰਥਾ ਆਪਣੇ ਨਾਲ ਆਪਣੇ ਪੀਰਖਾਨੇ ਤੋਂ ਸੰਗਤਾਂ ਲੈ ਕੇ ਪੀਰ ਨਿਗਾਹੇ ਵੀ ਜਾਂਦਾ ਹੁੰਦਾ ਸੀ। ਇੱਕ ਵਾਰ ਕਿਸੇ ਸਮੇਂ ਇਹਨਾਂ ਨੇ ਅੰਮ੍ਰਿਤਸਰ ਵਿਖੇ ਠਹਿਰਾਅ ਕੀਤਾ। ਇੱਥੇ ਗੁਰੂ ਅਰਜਨ ਦੇਵ ਜੀ ਦੀਆਂ ਸਿੱਖ ਸੰਗਤਾਂ ਨੂੰ ਰਹਿਣੀ ਬਹਿਣੀ ਅਤੇ ਇਹਨਾਂ ਦੇ ਜੀਵਨ ਨੂੰ ਦੇਖਿਆ ਤਾਂ ਬਹੁਤ ਪ੍ਰਭਾਵਿਤ ਹੋਇਆ ਭਾਈ ਤੀਰਥਾ। ਭਾਈ ਤੀਰਥ ਨੇ ਗੁਰੂ ਅਰਜਨ ਦੇਵ ਜੀ ਪਾਸ ਬੇਨਤੀ ਕੀਤੀ ਵੀ ਮੈਨੂੰ ਸਿੱਖੀ ਦੀ ਦਾਤ ਦਿਓ, ਤੇ ਗੁਰੂ ਸਾਹਿਬ ਨੇ ਕਿਹਾ ਵੀ ਸਿੱਖੀ ਜਿੱਥੇ ਕੋਈ ਹੋਰ ਕਿਸੇ ਧਰਮ ਨੂੰ ਮੰਨਦੀ ਹੋਈ ਤੇ ਫਿਰ ਉੱਥੇ ਸਿੱਖੀ ਨਹੀਂ ਟਿਕਦੀ, ਤੇ ਸਿੱਖੀ ਕੁਰਬਾਨੀ ਤੇ ਸੇਵਾ ਸ਼ਰਧਾ ਦੇ ਨਾਲ ਮਿਲਦੀ ਆ। ਗੁਰੂ ਅਰਜਨ ਦੇਵ ਜੀ ਨੇ ਕਿਹਾ, ਪਹਿਲਾਂ ਉਹਨਾਂ ਚੀਜ਼ਾਂ ਦਾ ਤਿਆਗ ਕਰ ਜਿਹੜੀ ਸਿੱਖ ਮੱਤ ਦੇ ਉਲਟ ਆ, ਤਾਂ ਫਿਰ ਤੂੰ ਸਿੱਖੀ ਨਿਭਾ ਸਕੇਂਗਾ। ਤੀਰਥਾ ਅੰਮ੍ਰਿਤਸਰ ਤੋਂ ਵਾਪਸ ਜਾ ਕੇ ਆਪਣੇ ਪਿੰਡ ਕੰਗਮਾਈ ਆਪਣੇ ਘਰ ਜਿਹੜੀ ਪੀਰਖਾਨੇ ਵਾਲੀ ਜਗ੍ਹਾ ਸੀ ਉਹਨੂੰ ਢਾਹ ਦਿੱਤਾ ਤੇ ਸਖੀ ਸਰਵਰ ਦੀ ਪੂਜਾ ਕਰਨੀ ਉਹਨੇ ਬੰਦ ਕਰ ਦਿੱਤੀ। ਗੁਰੂ ਸਾਹਿਬ ਕੋਲ ਅੰਮ੍ਰਿਤਸਰ ਆ ਕੇ ਉਹ ਸੇਵਾ ਕਰਨ ਲੱਗਿਆ। ਕੁਦਰਤ ਦਾ ਕੁਛ ਐਸਾ ਭਾਣਾ ਵਾਪਰਿਆ ਵੀ ਤੀਰਥੇ ਦੇ ਸਾਰੇ ਡੰਗਰ ਮਰ ਗਏ ਤੇ ਕਾਰੋਬਾਰ ਉਹਦੇ ਘਾਟੇ ਪੈਣੇ ਸ਼ੁਰੂ ਹੋ ਗਏ ਤੇ ਅੱਤ ਦੀ ਗਰੀਬੀ ਆ ਗਈ। ਲੋਕਾਂ ਨੇ ਤੀਰਥੇ ਦਾ ਵਿਰੋਧ ਕਰਦਿਆਂ ਉਹਦੇ ਤੋਂ ਪਿੰਡ ਦੀ ਚੌਧਰੀ ਦਾ ਅਹੁਦਾ ਵੀ ਖੋਹ ਲਿਆ। ਫਿਰ ਭਾਈ ਤੀਰਥਾ ਗੁਰੂ ਅਰਜਨ ਦੇਵ ਜੀ ਦੇ ਪਾਸ ਆ ਗਿਆ ਤੇ ਇੱਥੇ ਲੱਕੜਾਂ ਦੀ ਸੇਵਾ ਲੰਗਰ ਲਈ ਉਹ ਕਰਨ ਲੱਗ ਗਏ। ਨਾਮ ਸਿਮਰਨ ਬਾਣੀ ਜਪੀ ਜਾਣਾ ਤੇ ਲੰਗਰ ਵਾਸਤੇ ਲੱਕੜਾਂ ਦੀ ਸੇਵਾ ਲੈਣ ਜਾਂਦੇ ਸੀ। ਇੱਕ ਵਾਰ ਰਾਤ ਨੂੰ ਲੱਕੜਾਂ ਲਿਆਉਂਦੇ ਸਮੇਂ ਬਹੁਤ ਜ਼ਿਆਦਾ ਹਨੇਰੀ ਆਈ ਤੇ ਹਨੇਰੀ ਦੇ ਝਟਕੇ ਨਾਲ ਲੱਕੜਾਂ ਦੇ ਬਾਲਣ ਦੇ ਨਾਲ ਉਹ ਖੂਹ ਦੇ ਵਿੱਚ ਡਿੱਗ ਗਏ, ਜਿਹੜਾ ਖੂਹ ਬਹੁਤ ਜ਼ਿਆਦਾ ਡੂੰਘਾ ਨਹੀਂ ਸੀ, ਪਾਣੀ ਸੀ ਵਿੱਚ। ਸਾਰੀ ਰਾਤ ਭਾਈ ਤੀਰਥ ਨੇ ਆਪਣੇ ਸਿਰ ਦੇ ਉੱਪਰ ਉਹਨਾਂ ਲੱਕੜਾਂ ਨੂੰ ਰੱਖਿਆ। ਅਗਲੇ ਦਿਨ ਜਦੋਂ ਗੁਰੂ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਗੁਰੂ ਸਾਹਿਬ ਪਹੁੰਚੇ, ਭਾਈ ਮੰਝ ਜੀ ਨੂੰ ਕਿਹਾ ਤੀਰਥ ਨੂੰ ਵੀ ਆਹ ਰੱਸੀ ਫੜ ਕੇ ਤੁਸੀਂ ਉੱਪਰ ਆ ਜਾਓ। ਤਾਂ ਭਾਈ ਤੀਰਥਾ, ਜੋ ਕਿ ਭਾਈ ਜਿਨ੍ਹਾਂ ਦਾ ਨਾਮ ਭਾਈ ਮੰਝ ਰੱਖ ਦਿੱਤਾ ਗਿਆ ਸੀ, ਭਾਈ ਮੰਝ ਜੀ ਨੇ ਕਿਹਾ ਵੀ ਨਹੀਂ, ਪਹਿਲਾਂ ਤੁਸੀਂ ਗੁਰੂ ਘਰ ਦੇ ਲੰਗਰ ਦੀਆਂ ਲੜ ਲੱਕੜਾਂ ਨੂੰ ਤਾਂ ਚੁੱਕੋ ਅਤੇ ਫਿਰ ਮੈਨੂੰ ਬਾਹਰ ਕੱਢਿਓ, ਤਾਂ ਕਿ ਗੁਰੂ ਘਰ ਦਾ ਜਿਹੜਾ ਲੰਗਰ ਪੱਕਦਾ ਰਹੇ। ਅਤੇ ਗੁਰੂ ਸਾਹਿਬ ਭਾਈ ਮੰਝ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਉਹਨਾਂ ਨੂੰ ਗਲ ਨਾਲ ਲਾ ਕੇ ਕਿਹਾ, ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ। ਗੁਰੂ ਸਾਹਿਬ ਉਹਦੀ ਸੇਵਾ ਤੋਂ ਖੁਸ਼ ਹੋ ਕੇ ਕਹਿੰਦੇ ਵੀ ਦੱਸੋ ਭਾਈ ਸਾਹਿਬ ਕੀ ਮੰਗ ਆ ਤੁਹਾਡੀ? ਤਾਂ ਭਾਈ ਮੰਝ ਜੀ ਨੇ ਕਿਹਾ ਵੀ ਮੈਨੂੰ ਸਿੱਖੀ ਦੀ ਦਾਤ ਦਿੱਤੀ ਜਾਵੇ, ਮੈਂ ਜੀਵਨ ਵਿੱਚ ਕਦੀ ਵੀ ਸਿੱਖੀ ਦੇ ਮਾਰਗ ਤੋਂ ਥਿਰਕਾਂ ਨਾ। ਗੁਰੂ ਸਾਹਿਬ ਕਹਿੰਦੇ ਹੋਰ ਕੁਛ ਮੰਗੋ। ਤਾਂ ਭਾਈ ਮੰਝ ਜੀ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਸਿੱਖਾਂ ਕੋਲੋਂ ਇੰਨਾ ਸਖਤ ਇਮਤਿਹਾਨ ਨਾ ਲੈਣਾ, ਕਿਉਂਕਿ ਕਲਯੁੱਗ ਦਾ ਸਮਾਂ ਭਿਆਨਕ ਹੈ, ਸਿੱਖਾਂ ਤੋਂ ਇਮਤਿਹਾਨ ਦਿੱਤੇ ਨਹੀਂ ਜਾਣੇ, ਲੰਗਰ ਦਾ ਪ੍ਰਸਾਦ ਨਾ ਖੋਹਣਾ। ਤਾਂ ਗੁਰੂ ਜੀ ਨੇ ਕਿਹਾ, ਤੂੰ ਸਾਡਾ ਸਰੂਪ ਹੋਇਆ, ਤੂੰ ਜੋ ਬੋਲੇਂਗਾ ਪੂਰਾ ਹੋਊ। ਤਦ ਗੁਰੂ ਜੀ ਨੇ ਸਿੱਖੀ ਦੇ ਪ੍ਰਚਾਰ ਵਾਸਤੇ ਹੁਸ਼ਿਆਰਪੁਰ ਘਰ ਭੇਜ ਦਿੱਤਾ ਸੀ ਭਾਈ ਮੰਝ ਜੀ ਨੂੰ, ਜਿਨ੍ਹਾਂ ਦਾ ਅੱਜ ਵੀ ਅਸਥਾਨ ਤਰਨਤਾਰਨ ਰੋਡ ਦੇ ਲਾਗੇ ਕੋਟ ਮਿੱਤ ਸਿੰਘ ਦੇ ਵਿੱਚ ਗੁਰਦੁਆਰਾ ਬਣਿਆ ਭਾਈ ਮੰਝ ਜੀ। ਜਦੋਂ ਵੀ ਸਮਾਂ ਮਿਲੇ ਤਾਂ ਜ਼ਰੂਰ ਦਰਸ਼ਨ ਕਰਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।